ਸਵਾਲ ਨੇ ਦੱਸਿਆ, ਕਹਿੰਦਾ ਵੀ ਕਬੂਤਰਾਂ 'ਚ ਕੋਈ ਫਰਕ ਨਹੀਂ ਹੁੰਦਾ, ਇੱਕੋ ਹੀ ਕਬੂਤਰ ਹੁੰਦੇ ਨੇ, ਠੀਕ ਹੈ। ਬਾਈ ਕਬੂਤਰ ਇੱਕੋ ਹੀ ਹੁੰਦੇ ਨੇ ਤੇ ਨਾ ਹੀ ਆਪਾਂ ਕਿਹਾ ਵੀ ਕਬੂਤਰ ਦੋ ਹੁੰਦੇ ਨੇ, ਠੀਕ ਹੈ। ਐਵੇਂ ਪਹਿਲਾਂ ਪੂਰੀ ਵੀਡੀਓ ਆਪਦੀ ਲਿਆਂਦਾ ਬਾਈ, ਠੀਕ ਹੈ। ਦੋ ਤਰੀਕੇ ਨੇ ਇਹਦੇ, ਠੀਕ ਹੈ। ਇੱਕ ਤਾਂ ਬਾਈ ਤਵੇ ਤੇ ਸੇਕੇ ਵਾਲਾ ਹੋ ਗਿਆ, ਠੀਕ ਹੈ। ਕੋਈ ਕਾਟਨ ਲੈ ਲਓ, ਠੀਕ ਹੈ, ਕਾਟਨ ਨੂੰ ਤਵੇ ਤੇ ਸੇਕੀ ਚੱਲੋ। ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ ਐਨ ਆਰ I ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣਗੇ ਜੀ। ਸੋ ਅੱਜ ਵਾਲੀ ਵੀਡੀਓ ਹੈ ਬਾਈ ਜਿਹੜੀ ਆਪਾਂ ਪਹਿਲਾਂ ਦੂਸਰ ਵਾਲੀ ਵੀਡੀਓ ਪਾਈ ਸੀ ਹਨਾ, ਤੇ ਉਹਦੇ 'ਚ ਜਦੋਂ ਆਪਾਂ ਪਹਿਲੇ ਦਿਨ ਕਬੂਤਰ ਲਾਹ ਲੈਂਦੇ ਹਾਂ, ਉਹਦੇ 'ਚ ਸੀ ਬਾਈ ਕਬੂਤਰ ਨੂੰ ਆਪਾਂ ਰਿਲੈਕਸ ਕਿਵੇਂ ਕਰਨਾ ਜਦੋਂ ਉਤਰ ਗਿਆ, ਬਿਠਾ ਲਿਆ ਛਤਰੀ ਤੇ ਹਨਾ, ਜਾਂ ਬਾਹਰੋਂ ਆਪਾਂ ਚੱਕ ਲਿਆ, ਚੱਕ ਕੇ ਰਾਤ ਨੂੰ ਕਬੂਤਰ ਨੂੰ ਬਈ ਰਿਲੈਕਸ ਕਿਵੇਂ ਕਰਨਾ, ਠੀਕ ਆ, ਉਹਦੇ ਬਾਰੇ ਸਾਰੀ ਜਾਣਕਾਰੀ ਦੇਵਾਂਗੇ, ਠੀਕ ਹੈ। ਇਹ ਕੋਈ ਉਹ ਨਹੀਂ ਹੈਗਾ ਬਈ ਜੋ ਆਪਾਂ ਕਰਦੇ ਹਾਂ ਹਨਾ, ਜੋ ਚੀਜ਼ ਸਹੀ ਹੈ ਆਪਾਂ ਉਹੀ ਦੱਸਦੇ ਹਾਂ, ਠੀਕ ਹੈ। ਲੋਕਾਂ ਵਾਂਗੂ ਤੁੱਕੇ ਨਹੀਂ ਲਾਉਂਦੇ, ਠੀਕ ਹੈ, ਜਾਂ ਬਾਹਲਾ ਆਪਾਂ ਨੂੰ ਲੋਕਾਂ ਵਾਲੀਆਂ ਗੱਲਾਂ ਨਹੀਂ ਆਉਂਦੀਆਂ, ਕਿਉਂ ਅੱਜ ਕੱਲ੍ਹ ਤੁਹਾਨੂੰ ਪਤਾ ਜਿਹੜੇ ਚੂ ਚਲਾਕੀਆਂ ਕਰਦੇ ਉਹਨਾਂ ਦਾ ਹੀ ਟਾਈਮ ਹੈ। ਬਾਕੀ ਚਲੋ ਆਪਾਂ ਆਪਣੇ ਭਰਾ ਜਿਹੜੇ ਆਪਣੇ ਨਾਲ ਜੁੜੇ ਉਹਨਾਂ ਵਾਸਤੇ ਵੀਡੀਓ ਪਾਉਣੇ ਆ ਬਾਈ, ਠੀਕ ਆ, ਉਹ ਦੇਖਦੇ ਨੇ ਤੇ ਕੁਝ ਸਿੱਖਦੇ ਨੇ ਤਾਂ ਦੁਆਵਾਂ ਦਿੰਦੇ ਨੇ। ਸੋ ਹੁਣ ਆਪਾਂ ਗੱਲ ਕਰਦੇ ਹਾਂ, ਸੱਚ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਇੱਕ ਵੱਡੀ ਗੱਲ ਮੈਂ ਤੁਹਾਡੇ ਭਰਾਵਾਂ ਨਾਲ ਸ਼ੇਅਰ ਕਰਨੀ ਹੈ ਤੇ ਕਲੀਅਰ ਕਰਦਾ, ਠੀਕ ਹੈ। ਇੱਕ ਭਰਾ ਦਾ ਕਮੈਂਟ ਆਇਆ ਸੀ, ਕਹਿੰਦਾ ਬਾਈ ਜੋਤ ਹਿੱਸੋਵਾਲ ਨੇ ਦੱਸਿਆ, ਕਹਿੰਦਾ ਵੀ ਕਬੂਤਰਾਂ 'ਚ ਕੋਈ ਫਰਕ ਨਹੀਂ ਹੁੰਦਾ, ਇੱਕੋ ਹੀ ਕਬੂਤਰ ਹੁੰਦੇ ਨੇ, ਠੀਕ ਹੈ। ਬਾਈ ਕਬੂਤਰ ਇੱਕੋ ਹੀ ਹੁੰਦੇ ਨੇ ਤੇ ਨਾ ਹੀ ਆਪਾਂ ਕਿਹਾ ਵੀ ਕਬੂਤਰ ਦੋ ਹੁੰਦੇ ਨੇ, ਠੀਕ ਹੈ। ਐਵੇਂ ਪਹਿਲਾਂ ਪੂਰੀ ਵੀਡੀਓ ਆਪਦੀ ਸੁਣ ਲਿਆ ਕਰੋ, ਸੋਚ ਸਮਝ ਕੇ ਭਰਾ ਬਣ ਕੇ ਬੋਲਿਆ ਕਰੋ। ਤੇ ਉਹ ਗੱਲ ਸੀਗੀ ਬਾਈ ਕਬੂਤਰ ਦੇ ਸਿਆਣਪ ਦੀ, ਠੀਕ ਹੈ। ਦੋ ਭਾਈ ਹੁੰਦੇ ਨੇ, ਉਹਨਾਂ 'ਚ ਇੱਕ ਗਰਮ ਹੁੰਦਾ, ਇੱਕ ਲੜਾਈ ਖੋਰਾ ਹੁੰਦਾ ਤੇ ਇੱਕ ਠੰਡੇ ਸੁਭਾਅ ਦਾ ਹੁੰਦਾ। ਉਹੀ ਕਬੂਤਰਾਂ 'ਚ ਵੀ ਉਹੀ ਚੀਜ਼ ਹੀ ਆ ਬਾਈ, ਠੀਕ ਹੈ। ਜਿਹੜਾ ਕਬੂਤਰ ਤਾਂ ਬਾਈ ਢਾਂਗੇ ਤੇ ਸਿੱਧਾ ਆਉਣ ਲੱਗ ਗਿਆ, ਬੋਲ ਤੇ ਆਉਣ ਲੱਗ ਗਿਆ ਜਾਂ ਢਾਂਗਾ ਭੜਕਾਏ ਤੋਂ ਆਉਣ ਲੱਗ ਗਿਆ ਸਿੱਧਾ, ਠੀਕ ਹੈ, ਉਹ ਕਬੂਤਰ ਤਾਂ ਦੂਸਰ 'ਚ ਕਾਮਯਾਬ ਹੋ ਜਾਂਦਾ। ਤੇ ਜਿਹੜਾ ਕਬੂਤਰ ਕੌੜਾ ਬਈ, ਚਾਹੇ ਜਿੰਨਾ ਮਰਜ਼ੀ ਢਾਂਗਾ ਭੜਕਾਈ ਜਾਓ, ਕੁਛ ਕਰੀ ਜਾਓ, ਠੀਕ ਹੈ, ਕਬੂਤਰ ਢਾਂਗੇ ਨਹੀਂ ਚੜ੍ਹਦਾ ਜਦੋਂ ਤੱਕ ਐਨ ਖਤਮ ਨਹੀਂ ਹੁੰਦਾ, ਠੀਕ ਹੈ, ਜਾਂ ਚੀੜ ਮਾਰਦਾ ਜ਼ਿਆਦਾ, ਉਹ ਕਬੂਤਰ ਹੁੰਦਾ ਬਈ ਕਹਿਰ ਵਾਲਾ, ਠੀਕ ਹੈ। ਫਰਕ ਇੰਨਾ ਹੀ ਹੁੰਦਾ ਨਾ, ਆਪਾਂ ਅੱਜ ਤੱਕ ਕਿਹਾ ਵੀ ਦੂਸਰ ਵਾਲੇ ਦਾ ਆਹ ਹੁੰਦਾ, ਕਹਿਰ ਵਾਲੇ ਦਾ ਆਹ ਹੁੰਦਾ, ਠੀਕ ਹੈ। ਆਪਾਂ ਪਹਿਲਾਂ ਹੀ ਤੁਹਾਨੂੰ ਸਾਰਿਆਂ ਨੂੰ ਕਿਹਾ ਸੀ ਕੋਈ ਹੱਡੀ ਜੋੜ ਦਾ ਨਹੀਂ ਫਰਕ ਹੁੰਦਾ, ਠੀਕ ਹੈ, ਖੁੱਲੀਆਂ ਹੱਡੀਆਂ ਹੋਣ ਜਾਂ ਜੋ ਮਰਜ਼ੀ ਹੋਵੇ, ਠੀਕ ਹੈ। ਇਹ ਗੱਲ ਹਾਂ, ਪਰਾਂ ਦਾ ਜ਼ਰੂਰ ਫਰਕ ਹੁੰਦਾ ਬਈ, ਪਤਲੇ ਚੌੜੇ ਦਾ, ਠੀਕ ਹੈ, ਕੱਛਾਂ ਦਾ ਜਾਂ ਜੋ ਵੀ ਲਾ ਲਓ ਹੈ ਨਾ, ਫਰਕ ਹੁੰਦਾ, ਠੀਕ ਆ। ਉਹ ਆਪਾਂ ਤੁਹਾਨੂੰ ਅੱਗੇ ਵੀਡੀਓ 'ਚ ਵੀ ਦੱਸਾਂਗੇ ਸਾਰਾ, ਠੀਕ ਹੈ। ਤੇ ਅੱਜ ਹੁਣ ਆਪਾਂ ਆਈਏ ਉਸੇ ਗੱਲ 'ਤੇ, ਰਿਲੈਕਸ ਵਾਲੀ 'ਤੇ, ਠੀਕ ਹੈ। ਜਦੋਂ ਬਈ ਆਪਾਂ ਕਬੂਤਰ ਬਹਾ ਲੈਂਦੇ ਹਾਂ ਛਤਰੀ 'ਤੇ, ਠੀਕ ਆ, ਬਹਾ ਲਿਆ, ਬਹਾ ਕੇ ਬਈ ਕਈ ਭਰਾ ਗੁੜ ਦਿੰਦੇ ਨੇ, ਕਿਉਂ ਦੂਸਰਿਆਂ 'ਚ ਕਾਮਯਾਬ ਆ ਬਈ ਗੁੜ, ਠੀਕ ਆ, ਦੂਸਰਿਆਂ ਵਾਸਤੇ ਸਪੈਸ਼ਲ ਗੁੜ ਬਣਦਾ, ਸਿੰਪਲ ਗੁੜ ਵੀ ਬਣ ਜਾਂਦਾ ਤੇ ਪੈਸਾ ਵੀ ਬਹੁਤ ਲੱਗਦਾ, ਠੀਕ ਆ, ਉਹ ਅੱਡੋ ਅੱਡ ਹਿਸਾਬ ਹੁੰਦਾ।
ਗੱਲ ਕਰਦੇ ਸੀ ਬਾਈ ਦੂਸਰ ਦੇ ਗੁੜ ਵਾਲੀ, ਹੈ ਨਾ, ਅਤੇ ਗੁੜ ਦੀ ਵੀ ਵੀਡੀਓ ਪਾ ਦਾਂਗੇ ਆਪਾਂ ਦੁਬਾਰਾ ਬਾਈ ਤੁਹਾਡੇ ਭਰਾਵਾਂ ਵਾਸਤੇ, ਠੀਕ ਹੈ। ਜਦੋਂ ਆਪਾਂ ਗੁੜ ਦੇ ਦਿੰਦੇ ਹਾਂ ਬਾਈ, ਠੀਕ ਹੈ, ਕਈ ਭਰਾ ਪਹਿਲਾਂ ਗੁੜ ਦੇ ਦਿੰਦੇ ਨੇ, ਕਈ ਭਰਾ ਬਿਠਾ ਕੇ, ਠੀਕ ਹੈ, ਜਦੋਂ ਕਬੂਤਰ ਸੈੱਟ ਹੋ ਜਾਂਦਾ, ਹਾਰਟ ਬੀਟ ਸੈੱਟ ਹੋ ਜਾਂਦੀ ਹੈ, ਪਤਾ ਲੱਗ ਜਾਂਦਾ ਵੀ ਕਬੂਤਰ ਸੈੱਟ ਹੋ ਗਿਆ, ਠੀਕ ਹੈ, ਉਦੋਂ ਬਾਅਦ ਇੱਕ ਨੋਕ ਲਵਾ ਕੇ ਪਾਣੀ ਦੀ, ਉਦੋਂ ਬਾਅਦ ਜਾ ਕੇ ਥੋੜ੍ਹਾ ਜਿਹਾ ਗੁੜ ਦੇ ਦਿੰਦੇ ਨੇ, ਠੀਕ ਹੈ। ਅੱਡੋ ਅੱਡ ਹਿਸਾਬ ਆ ਸਾਰਿਆਂ ਦਾ ਬਾਈ। ਆਪਾਂ ਤਾਂ ਬਾਈ ਜਦੋਂ ਕਬੂਤਰ ਆ ਗਿਆ, ਆ ਕੇ ਬਾਈ ਗੁੜ ਦੇ ਦਿੰਦੇ ਹਾਂ, ਠੀਕ ਹੈ, ਗੁੜ ਦੇ ਕੇ ਉਹਨੂੰ ਬੈਠਾ ਰਹਿਣ ਦਿੰਦੇ ਹਾਂ, ਠੀਕ ਹੈ, ਪੰਦਰਾਂ ਮਿੰਟ ਵੀਹ ਮਿੰਟ ਬੈਠਾ ਰਹਿੰਦਾ। ਜਦੋਂ ਕਬੂਤਰ ਆਪਾਂ ਨੂੰ ਪਤਾ ਲੱਗ ਗਿਆ ਵੀ ਸੈੱਟ ਹੋ ਗਿਆ, ਠੀਕ ਹੈ, ਉਦੋਂ ਬਾਅਦ ਜਾ ਕੇ ਉਹਨੂੰ ਬਈ ਪਾਣੀ ਦੀਆਂ ਨੋਕਾਂ ਲਵਾਉਣੇ ਆ, ਠੀਕ ਹੈ, ਉੱਥੇ ਹੀ, ਕਿਉਂ ਘਰੇ ਜਾਣ ਤੋਂ, ਕਿਉਂਕਿ ਅੱਜ ਇਹ ਤਾਂ ਹੈ ਨਹੀਂ ਗਾ ਬਈ ਆਪਾਂ ਚਾਰ ਕਿਲੋਮੀਟਰ 'ਤੇ ਬੈਠੇ ਹਾਂ, ਠੀਕ ਆ, ਮੋਟਰਸਾਈਕਲ 'ਤੇ ਪੰਧ ਹੁੰਦਾ, ਉੱਥੇ ਹੀ ਕਬੂਤਰ ਨੂੰ ਪਹਿਲਾਂ ਸੈੱਟ ਕਰਕੇ, ਠੀਕ ਆ, ਆਪਾਂ ਤਾਂ ਬਾਈ ਬਦਾਮ ਵੀ ਇੱਕ ਹਿਸਾਬ ਨਾਲ ਐਂ ਹਿਸਾਬ ਲਾ ਲਓ ਨਾਲ ਹੀ ਲੈ ਕੇ ਜਾਂਦੇ ਹਾਂ, ਜਦੋਂ ਪਤਾ ਹੁੰਦਾ ਦੂਸਰਾ ਵਾਲਾ, ਹੈ ਨਾ, ਕਿਉਂਕਿ ਕਬੂਤਰ ਨੂੰ ਉੱਥੇ ਹੀ ਸੈੱਟ ਕਰਕੇ ਜਦੋਂ ਪਾਣੀ ਪੂਣੀ ਦੇ ਤਾ ਬਈ, ਘੰਟੇ 'ਚ ਕਬੂਤਰ ਪਾਣੀ ਖਿੱਚ ਕੇ ਸੈੱਟ ਹੋ ਲੈਂਦਾ, ਠੀਕ ਹੈ, ਉਦੋਂ ਬਾਅਦ ਬੰਦਾ ਆਪਦੀ ਖੁਰਾਕ ਵੀ ਦੇ ਦਿੰਦਾ, ਠੀਕ ਹੈ। ਆਪਾਂ ਹੁਣ ਗੱਲ ਕਰਦੇ ਹਾਂ ਕਬੂਤਰ ਨੂੰ ਰਿਲੈਕਸ ਕਰਨ ਦੀ। ਜਦੋਂ ਕਬੂਤਰ ਘਰੇ ਲਿਆਂਦਾ ਬਾਈ, ਠੀਕ ਹੈ, ਦੋ ਤਰੀਕੇ ਨੇ ਇਹਦੇ, ਠੀਕ ਹੈ। ਇੱਕ ਤਾਂ ਬਈ ਤਵੇ 'ਤੇ ਸੇਕੇ ਵਾਲਾ ਹੋ ਗਿਆ, ਠੀਕ ਹੈ, ਕੋਈ ਕੋਟਨ ਲੈ ਲਓ, ਠੀਕ ਹੈ, ਕੋਟਨ ਨੂੰ ਤਵੇ 'ਤੇ ਸੇਕੀ ਚੱਲੋ, ਠੀਕ ਹੈ, ਅਤੇ ਜਮਾਂ ਨਿੱਘੀ ਨਿੱਘੀ ਕਬੂਤਰ ਦੇ ਪਰ ਦੇ ਕੱਛਾਂ ਦੇ ਥੱਲੇ, ਠੀਕ ਹੈ, ਉਹ ਵੀ ਤੁਹਾਨੂੰ ਹੁਣ ਅੱਗੇ ਦੱਸਦਾ ਵੀਡੀਓ 'ਚ, ਠੀਕ ਹੈ, ਜਮਾਂ ਕੱਛਾਂ ਦੇ ਥੱਲੇ, ਅਤੇ ਛਾਤੀ ਹੋ ਗਈ ਜਿਹੜੀ, ਪੋਟਾ ਹੋ ਗਿਆ, ਪੋਟੇ ਤੋਂ ਥੱਲੇ ਧੌਣ 'ਤੇ, ਠੀਕ ਹੈ, ਪੂਛ 'ਤੇ, ਪਿਛਲੇ ਪਾਸੇ ਪੂਛ ਕੋਲੇ, ਠੀਕ ਹੈ, ਉਹਨੂੰ ਚੰਗੀ ਤਰ੍ਹਾਂ ਜਦੋਂ ਸੇਕੇ ਦਿਓਗੇ ਬਾਈ ਕਬੂਤਰ ਰਿਲੈਕਸ ਹੋ ਜਾਊਗਾ ਜਮਾਂ, ਠੀਕ ਹੈ। ਜਦੋਂ ਕਬੂਤਰ ਰਿਲੈਕਸ ਹੋ ਗਿਆ, ਇੱਕ ਤਾਂ ਇਹ ਤਰੀਕਾ ਹੋ ਗਿਆ, ਠੀਕ ਹੈ, ਅਤੇ ਦੂਜਾ ਤਰੀਕਾ ਹੈਗਾ ਬਈ ਦੁੱਧ ਵਾਲਾ, ਠੀਕ ਹੈ, ਦੁੱਧ ਲੈ ਲਓ ਕਿਸੇ ਚੀਜ਼ 'ਚ, ਲੈ ਕੇ ਉਹਨੂੰ ਉਬਲਣਾ ਧਰ ਦਿਓ, ਠੀਕ ਹੈ, ਜਦੋਂ ਉਹ ਚੰਗੀ ਤਰ੍ਹਾਂ ਕੜਨ ਲੱਗ ਗਿਆ, ਉਦੋਂ ਬਾਅਦ ਉਹਦੀ ਭਾਫ ਬਣਨ ਲੱਗ ਜੂਗੀ। ਕੋਈ ਚੀਜ਼ ਐਸੀ ਉੱਤੇ ਧਰ ਲਓ, ਠੀਕ ਹੈ, ਵੀ ਥੋੜ੍ਹੀ ਜਿਹੀ ਥਾਂ ਛੱਡ ਲਓ, ਅਤੇ ਇੱਕ ਨਾਲ ਲੈ ਲਓ ਕੱਪੜਾ, ਠੀਕ ਹੈ, ਕੱਪੜਾ ਜਿਵੇਂ ਹੁਣ ਆਪਾਂ ਮੂੰਹ ਦੇ ਕੋਲੇ ਧਰ ਲੈਂਦੇ ਹਾਂ, ਹੈ ਨਾ, ਕਿਉਂ ਜ਼ਿਆਦਾ ਗਰਮ ਭਾਫ ਵੀ ਕਬੂਤਰ ਦੇ ਅੰਦਰ ਵੱਜੀ, ਆਪਾਂ ਨੂੰ ਵੀ ਲਾ ਲਓ, ਜੇ ਬਾਹਲਾ ਗਰਮ ਵੱਜੇ ਤਾਂ ਉਹ ਵੀ ਮਾੜੀ ਹੁੰਦੀ ਹੈ, ਠੀਕ ਆ। ਕਬੂਤਰ ਦੇ ਪਰਾਂ ਨੂੰ ਹੌਲੀ ਹੌਲੀ ਉੱਤੋਂ ਦੀ ਟਪਾਓ, ਇਹ ਵੀ ਦਿਖਾਉਣਾ ਤੁਹਾਨੂੰ ਮੈਂ ਦੱਸਦਾ ਵੀ ਕਿਵੇਂ ਟਪਾਉਣਾ, ਠੀਕ ਆ। ਉਹਦੇ ਨਾਲ ਬਾਈ ਕਬੂਤਰ ਜਮਾਂ ਰਿਲੈਕਸ ਹੋ ਜਾਂਦਾ, ਥਕਾਵਟ ਲੈ ਲਹਿ ਜਾਂਦੀ ਹੈ, ਠੀਕ ਹੈ। ਥਕਾਵਟ ਵਾਸਤੇ ਗੋਲੀਆਂ ਵੀ ਆਉਂਦੀਆਂ ਨੇ, ਠੀਕ ਆ, ਉਹਨਾਂ ਦਾ ਵੀ ਤੁਹਾਨੂੰ ਅਗਲੀ ਵੀਡੀਓ 'ਚ ਸਾਰਾ ਦੱਸ ਦਾਂਗੇ, ਠੀਕ ਆ। ਗੋਲੀਆਂ ਤੁਹਾਨੂੰ ਮੈਂ ਦਿਖਾ ਵੀ ਦੇਊਂਗਾ ਦੂਸਰ ਵਾਲੀਆਂ ਵੀ, ਠੀਕ ਆ, ਅਤੇ ਕਬੂਤਰ ਨੂੰ ਸੈੱਟ ਕਰਨ ਵਾਸਤੇ ਵੀ ਮੈਥ ਕਬਾਲ ਆਉਂਦੀ ਆ ਬਈ ਪੱਠਿਆਂ ਵਾਸਤੇ, ਠੀਕ ਹੈ, ਇਹ ਜਾਂਦੇ ਕਬੂਤਰ ਨੂੰ ਵੀ ਵਿੱਚ ਲੱਗ ਜਾਂਦੀ ਹੈ, ਠੀਕ ਆ, ਜਾਂ ਆਏ ਕਬੂਤਰ ਨੂੰ ਵੀ ਦੇ ਦਿੰਦੇ ਹਾਂ ਆਪਾਂ ਜਦੋਂ ਦੂਸਰ 'ਚ ਆ ਜਾਂਦਾ, ਕਿਉਂ ਇਹਦੇ ਨਾਲ ਬਾਈ ਕਬੂਤਰ ਦੀ ਥਕਾਵਟ ਉਤਰ ਜਾਂਦੀ ਹੈ, ਰਿਲੈਕਸ ਹੋ ਜਾਂਦਾ, ਠੀਕ ਆ, ਮੋਢੇ ਮਾਢੇ ਨੇ ਸੈੱਟ ਹੋ ਜਾਂਦੇ ਨੇ, ਸਮਝ ਗਏ। ਸਿਰਫ ਆਪਣੇ ਵਾਲਾ ਹਿਸਾਬ ਕਿਤਾਬ ਹੀ ਹੈ, ਠੀਕ ਹੈ। ਇਹਦੇ 'ਚ ਨਿਊਰੋ ਵਨ ਫੋਰਟ ਵੀ ਲੱਗ ਜਾਂਦੀ ਹੈ, ਠੀਕ ਆ। ਅੱਡੋ ਅੱਡ ਹਿਸਾਬ ਆ ਬਈ ਸਾਰੇ ਭਰਾਵਾਂ ਦਾ, ਕਿਉਂਕਿ ਆਪਾਂ ਤਾਂ ਜਿੰਨੇ ਹਿਸਾਬ ਆ ਉਹੀ ਗੱਲ, ਜਿੰਨਿਆਂ ਕੋਲੇ ਗਏ ਆ ਜਾਂ ਜਿਹਨੇ ਵੀ ਜੋ ਵੀ ਦੱਸਿਆ ਆਪਾਂ ਨੂੰ, ਸਾਰੇ ਭਰਾਵਾਂ ਨੇ ਸਹੀ ਹੀ ਦੱਸਿਆ, ਠੀਕ ਹੈ। ਕਿਉਂਕਿ ਅੱਜ ਕੱਲ੍ਹ ਹਾਂ ਯੂਟਿਊਬਾਂ 'ਤੇ ਤਾਂ ਜ਼ਰੂਰ ਕਈ ਹੋ ਸਕਦਾ ਵੀ ਗਲਤ ਪੁੱਠਾ ਸਿੱਧਾ ਦੱਸ ਦੇਣ, ਠੀਕ ਆ, ਪਰ ਆਪਾਂ ਜਿੰਨਿਆਂ ਕੁ ਨੂੰ ਵੀ ਮਿਲੇ ਹਾਂ ਜਾਂ ਜਿੰਨਾ ਕੁ ਕੁਛ ਵੀ ਸਿੱਖਿਆ, ਸਭ ਨੇ ਸਹੀ ਦੱਸਿਆ ਅਤੇ ਤਜਰਬੇ ਕਰਕੇ ਵੀ ਦੇਖੇ ਨੇ ਅਤੇ ਤਜਰਬੇ ਆਏ ਵੀ ਸੈੱਟ ਨੇ, ਠੀਕ ਹੈ। ਬਾਕੀ ਵਾਹਿਗੁਰੂ ਸੁੱਖ ਰੱਖੇ ਆਉਣ ਵਾਲਾ ਪੱਚੀ ਵਾਲਾ ਸੀਜ਼ਨ, ਜੇ ਵਾਹਿਗੁਰੂ ਨੇ ਬਚਾਈ ਰੱਖੇ, ਠੀਕ ਹੈ, ਜਾਂ ਜਿਵੇਂ ਮੇਰੇ ਨਾਲ ਹੋਇਆ ਸੀ ਇਹੋ ਜਿਹਾ ਕੁਛ ਨਾ ਹੋਇਆ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਕਰਾਂਗੇ, ਠੀਕ ਹੈ। ਗਾਂਹ ਉਹ ਸੱਚੇ ਪਾਤਸ਼ਾਹ 'ਤੇ ਆ। ਅਤੇ ਹੁਣ ਤੁਹਾਨੂੰ ਮੈਂ ਦਿਖਾਉਣਾ ਵੀ ਜਦੋਂ ਆਪਾਂ ਦੁੱਧ ਨਾਲ ਕਬੂਤਰ ਗਰਮ ਕਰਨਾ, ਮਤਲਬ ਰਿਲੈਕਸ ਕਰਨਾ ਕਬੂਤਰ ਨੂੰ ਦੁੱਧ ਗਰਮ ਕਰਕੇ, ਉਹ ਕਿਵੇਂ ਕਰਨਾ। ਓਏ ਆ ਗਿਆ ਉੱਪਰੋਂ, ਬਾਹਰ ਨਾ ਨਿਕਲ ਜਿਓ ਤੇ ਮੁੜ ਕੇ ਤੁਹਾਨੂੰ ਲੱਭੀ ਜਾਈਏ। ਇਹ ਮਾੜਾ ਤਾਂ ਕਰ ਲਈਏ ਸੈਟਿੰਗ। ਲੈ ਇੱਕ ਆਪਣੀ ਕਬੂਤਰੀ ਪਹਿਲਾਂ ਚੈੱਕ ਕਰੋ, ਠੀਕ ਆ। ਇਹ ਬਈ ਅੱਖ ਚੇਂਜ ਕਰਦੀ ਰਹਿੰਦੀ ਹੈ, ਕਦੇ ਪੱਥਰ ਰੰਗੀ ਕਰ ਜਾਂਦੀ ਹੈ, ਕਦੇ ਸਰੋਂ ਫੁੱਲੀ ਕਰ ਜਾਂਦੀ ਹੈ ਨਾ, ਧੋਤੀ ਨੋਕਦੀ ਆ। ਇੱਕੋ ਪੱਠੀ ਹੈ ਅਤੇ ਇਹਨਾਂ ਦੀ ਮਾਂ ਆਪਾਂ ਮਿੱਤਰ ਪਿਆਰਿਆਂ ਨੂੰ ਦਿੱਤੀ ਸੀ, ਚਲੋ ਉਹ ਕਹਿੰਦੇ ਭਾਈ ਗਵਾਚ ਗਈ, ਠੀਕ ਹੈ। ਆ ਇਹਦੇ ਪਰ ਨੇ, ਇਹ ਉਹੀ ਬੱਚਾ ਬਈ, ਇਹਦੀ ਇੰਸਟਾ 'ਤੇ ਆਪਾਂ ਵੀਡੀਓ ਪਾਈ ਸੀ ਸਾਢੇ ਛੇ ਵਜੇ, ਤੀਜੀ ਡਾਈ 'ਤੇ ਬੈਠੀ ਸੀ ਇਹ। ਉਦੋਂ ਬਾਅਦ ਆਪਾਂ ਚਲੋ ਡਾਈ ਨਹੀਂ ਗਈ, ਕੱਢੀ ਹੋਈ ਨਹੀਂ ਗਈ ਯਾਰ, ਜ਼ੋਰ ਹੀ ਇੰਨਾ ਮਾਰਦੀ ਸੀ ਵੀ ਛੱਡੋ, ਕਿਉਂ ਇਹਦੀ ਮਾਂ ਵੀ ਨਹੀਂ ਰਹੀ ਅਤੇ ਪਿਓ ਵੀ ਨਹੀਂ ਰਿਹਾ, ਡੱਕਿਆਂ ਵਾਲੀ ਆ, ਠੀਕ ਹੈ। ਹੁਣ ਆਹ ਦੇਖੋ, ਜਿਵੇਂ ਹੁਣ ਆਹ ਕਬੂਤਰ ਆਪਣਾ, ਠੀਕ ਹੈ, ਥੱਲੇ ਆਪਣੇ ਫਰਾਈ ਪੈਨ ਆ ਨਾ, ਇਹਦਾ ਐਂ ਪਰ ਖੋਲ੍ਹ ਲਓ, ਠੀਕ ਹੈ, ਉਰੇ ਕੱਪੜਾ ਰੱਖ ਲਓ ਹੱਥ ਦੇ ਥੱਲੇ, ਠੀਕ ਹੈ, ਵੀ ਥੋੜ੍ਹਾ ਜਿਹਾ ਮੂੰਹ 'ਤੇ ਨਾ ਪਵੇ ਬਸ। ਐਂ ਪਰ ਖੋਲ੍ਹ ਕੇ ਉਹਦੇ ਉੱਤੋਂ ਦੀ ਐਂ ਪੋਲਾ ਪੋਲਾ ਟਪਾਈ ਚੱਲੋ, ਜਿਹੜੀ ਭਾਫ ਹੁੰਦੀ ਹੈ, ਠੀਕ ਹੈ। ਇੱਧਰ ਕਰ ਲਿਆ, ਫਿਰ ਇੱਧਰ ਕਰ ਲਿਆ, ਠੀਕ ਹੈ। ਫਿਰ ਮੂੰਹ 'ਤੇ ਐਂ ਹੱਥ ਧਰ ਕੇ ਐਵੇਂ, ਠੀਕ ਹੈ, ਉਹਨੂੰ ਐਂ ਸੇਕ ਦੇ ਤਾ, ਠੀਕ ਹੈ। ਫਿਰ ਚਾਹੇ ਐਂ ਫੜ ਲਓ ਵੀ ਬਸ ਮੂੰਹ 'ਤੇ ਜ਼ਿਆਦਾ ਸੇਕ ਨਾ ਪਵੇ, ਫਿਰ ਮੁੜ ਕੇ ਪੂਛ ਵਾਲੀ ਥਾਂ ਐਂ ਸੇਕ ਦਿਓ, ਠੀਕ ਹੈ। ਅਤੇ ਇਹ ਸੇਕ ਕੇ ਤੁਸੀਂ ਐਂ ਹਿਸਾਬ ਲਾ ਲਓ ਘੱਟੋ ਘੱਟ ਬਾਹਲਾ ਨਹੀਂ ਵੀਹ ਪੱਚੀ ਮਿੰਟ ਕਰੋਗੇ, ਕਬੂਤਰ ਐਟੋਮੈਟਿਕ ਹੀ ਸੈੱਟ ਹੋ ਜਾਊਗਾ। ਉਹ ਤੋਂ ਬਾਅਦ ਜਿਵੇਂ ਜਿਵੇਂ ਖੁਰਾਕ ਖਿੱਚੀ ਜਾਊਗਾ, ਠੀਕ ਆ, ਉਹ ਤੁਹਾਡੀ ਸੈਟਿੰਗ ਹੈ। ਜਿੰਨੇ ਕਬੂਤਰਾਂ ਦੇ ਟੱਕ 'ਤੇ ਤੁਸੀਂ ਪਹਿਲੇ ਦਿਨ ਛੱਡਿਆ ਹੁੰਦਾ, ਠੀਕ ਹੈ, ਉਹੇ ਜਿਹੇ ਹਿਸਾਬ ਨਾਲ, ਠੀਕ ਹੈ, ਥੋੜ੍ਹਾ ਜਿਹਾ ਸੈਟਿੰਗ, ਕਿਉਂਕਿ ਜਿਵੇਂ ਆਪਾਂ ਨਾਲ ਪਾਣੀ ਦੀ ਵੀ ਕਰਦੇ ਹਾਂ, ਠੀਕ ਆ, ਪਾਣੀ ਵਧਾ ਘਟਾ ਕੇ ਦਿੰਦੇ ਹਾਂ, ਉਵੇਂ ਬਦਾਮਾਂ ਦੀ ਵੀ ਸੈਟਿੰਗ ਵਧਾ ਘਟਾ ਕੇ ਕਰ ਲਏ ਬੰਦਾ, ਠੀਕ ਆ। ਤੇ ਜਾਨਵਰ ਯਾਰ ਉੱਡੂਗਾ ਹੀ ਉੱਡੂਗਾ। ਜੇ ਤੁਸੀਂ ਕਬੂਤਰ ਘਰੇ ਸੈੱਟ ਕਰ ਲਿਆ, ਠੀਕ ਆ, ਦੁਬਾਰਾ ਰਿਕਵਰ ਕਰ ਗਿਆ ਕਬੂਤਰ, ਥੱਲੋਂ ਗੋਲ ਹੋ ਗਿਆ, ਲਾਲ ਹੋ ਗਿਆ, ਠੀਕ ਆ, ਤਾਂ ਉਹ ਆਟੋਮੈਟਿਕ ਹੀ ਉੱਡੂਗਾ। ਤੇ ਇੱਕ ਹੋਰ ਗੱਲ ਦੱਸਦਾ ਭਰਾਓ, ਕਬੂਤਰ ਹਮੇਸ਼ਾ ਦੂਸਰ 'ਚ ਗਰਮ ਹੀ ਉੱਡਦਾ, ਠੰਡਾ ਕਬੂਤਰ ਕਦੇ ਨਹੀਂ ਉੱਡਦਾ, ਠੀਕ ਆ। ਠੰਡ 'ਚ ਠੰਡਾ ਕਬੂਤਰ ਨਹੀਂ ਉੱਡਦਾ, ਠੰਡ 'ਚ ਆਪਾਂ ਨੂੰ ਕਬੂਤਰ ਗਰਮ ਹੀ ਕਰਨਾ ਪੈਂਦਾ। ਸੋ ਲਵ you ਹੈ, ਅਗਲੀ ਵੀਡੀਓ ਨਾਲ ਫੇਰ ਮਿਲਾਂਗੇ ਤੇ ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਕੁਝ ਹੋਰ ਟੌਪਿਕ ਦੂਸਰ ਬਾਰੇ ਜਾਂ ਕਹਿਰ ਬਾਰੇ ਦੱਸਾਂਗੇ। ਅਗਲਾ ਟੌਪਿਕ ਆਊਗਾ ਕਹਿਰ ਬਾਰੇ, ਬਾਕੀ ਕਮੈਂਟਾਂ 'ਚ ਦੱਸ ਦਿਓ ਬਈ ਕਹਿਰ ਬਾਰੇ ਜਾਂ ਕਿਵੇਂ ਵੀ ਜਿਹੜੀ ਚੀਜ਼ ਵੀ ਪੁੱਛਣੀ ਹੋਵੇ, ਠੀਕ ਆ। ਲਵ you ਆ ਸਾਰੇ ਭਰਾਵਾਂ ਨੂੰ।